ਜਿੰਨੀਆਂ ਸੰਗਤਾਂ ਆਈਆਂ ਬਾਬਾ ਜੀ ਦੇ ਦਰਬਾਰ ਤੇ, ਹੇ ਮੇਰੇ ਸਾਈਂ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਿਓ, ਸਭ ਦੇ ਘਰੇ ਦੁੱਧ ਪੁੱਤ ਦੀ ਦਾਤ ਬਖਸ਼ਿਓ। ਆ ਸਾਡੇ ਜੱਟ ਜ਼ਿਮੀਂਦਾਰ ਭਰਾ ਬੈਠਿਆਂ ਨੂੰ ਫਸਲਾਂ ਦੀ ਤੰਦਰੁਸਤੀ ਰੱਖਿਓ, ਨੌਕਰੀਆਂ ਵਾਲਿਆਂ ਨੂੰ ਨੌਕਰੀਆਂ ਦੀ ਤੰਦਰੁਸਤੀ ਰੱਖਿਓ। ਲਓ ਜੀ, ਜਾਂਦੇ ਜਾਂਦੇ ਪੰਜਾਬ ਦੀ ਲੋਕ ਗਾਥਾ ਮਿਰਜ਼ਾ ਥਾ ਜਾਂਦੇ ਪੰਜਾਬ ਮਿਰਜ਼ਾ ਮਿਰਜ਼ਾ ਜੱਟ ਜਿਸ ਵਕਤ ਸਾਹਿਬਾਂ ਨੂੰ ਕੱਢ ਕੇ ਲਿਆਉਂਦਾ ਹੈ, ਕੱਢ ਕੇ ਲਿਆਉਂਦਾ ਹੈ, ਰਸਤੇ ਦੇ ਵਿੱਚ ਪੱਟ ਦਾ ਸਰਾਣਾ ਲਾ ਕੇ ਸੌਂ ਜਾਂਦਾ ਹੈ, ਲਾ ਕੇ ਸੌਂ ਜਾਂਦਾ ਹੈ। ਕਹਿੰਦਾ ਸਾਹਿਬਾਂ, ਕਹਿੰਦਾ ਸਾਹਿਬਾਂ, ਦੇਖ ਜੰਡ ਦੀ ਕਿੰਨੀ ਸੰਘਣੀ ਛਾਂ ਏ, ਰਾਤ ਦੀ ਨੀਂਦ ਮੇਰੀਆਂ ਅੱਖਾਂ ਵਿੱਚ ਰੋੜਾਂ ਵਾਂਗੂ ਰੜਕ ਰਹੀ ਹੈ। ਕਹਿੰਦਾ ਸਾਹਿਬਾਂ, ਮੇਰਾ ਜੀ ਕਰਦਾ ਤੇਰੇ ਪੱਟ ਦਾ ਸਰਾਣਾ ਲਾ ਕੇ ਸੌਂ ਜਾਵਾਂ। ਉਧਰੋਂ ਸਾਹਿਬਾਂ ਦੇ ਵੀਰ ਚੜ੍ਹਾਈ ਕਰਕੇ ਆ ਜਾਂਦੇ ਆ। ਲਓ ਕਹਿਣ ਲੱਗਿਆ ਪੰਜਾਬ ਦੀ ਲੋਕ ਗਾਥਾ ਮਿਰਜ਼ਾ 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 ਮਿਰਜ਼ਾ। ਜੱਟ ਚੜ੍ਹਦਾ ਮਿਰਜ਼ੇ ਖਾਨ ਨੂੰ, ਜੱਟ ਚੜ੍ਹਦਾ ਮਿਰਜ਼ੇ ਵੱਡੀ ਭਾਬੀ ਲੈਂਦੀ ਵੇ ਮੈਂ ਕਦੇ ਨਾ ਦਿਓਰ ਮੰਗਾਰਿਆ ਮੰਗਾਰਿਆ, ਜੱਟਾ ਕਦੇ ਨਾ ਆਇਓ ਕੰਮ ਵੇ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਮੇਰੇ ਪੇਕੇ ਲੈ ਜਾ ਵੇ, ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ, ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ ਵੇ।
ਬਈ ਗੱਲ ਇਹ ਆ, ਮਿਰਜ਼ੇ ਤੋਂ ਖੁਸ਼ ਹੋ ਕੇ ਬਾਪੂ ਮੈਨੂੰ ਬਹੁਤ ਸਨਮਾਨ ਕਰਦੇ ਆ। ਬਾਪੂ ਨੂੰ ਪਤਾ ਲੱਗ ਗਿਆ ਵੀ ਗਿੱਲ ਦਾ ਜ਼ੋਰ ਲੱਗੀ ਜਾਂਦਾ। ਬਾਪੂ ਮੈਨੂੰ ਦੋ ਸੌ ਰੁਪਿਆ ਦੇ ਕੇ ਗਿਆ, ਮੈਂ ਜਾ ਕੇ ਇਹਦਾ ਦੁੱਧ ਹੀ ਪੀਊਂਗਾ। ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ ਮੇਰੇ ਪੇਕੇ ਲੈ ਜਾ ਚੰਨ ਵੇ, ਏ ਤੂੰ ਚੱਲਿਆ ਭੁੱਖਾ ਦੁੱਧ ਦਾ, ਦੁੱਧ ਦਾ, ਮੇਰੀਆਂ ਬੂਰੀਆਂ ਲੈ ਜਾ ਭੰਨ ਵੇ। ਵਾਹ ਬਈ ਸਰੰਗੀ ਮਾਸਟਰ, ਰੱਖ ਇੱਥੇ। ਉਹ ਵੀ ਹੁਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਉਹ ਵੀ ਪੰਜ ਸੱਤ ਮਰਨ ਗੁਆਂਢਣਾ, ਬਾਕੀ ਰਹਿੰਦੀਆਂ ਨੂੰ ਤਾਪ ਚੜੇ। ਉਹ ਵੀ ਕੁੱਤੀ ਮਰੇ ਫਕੀਰ ਦੀ ਫੜਾਈਓ, ਹਾਂ ਵੀ ਕੁੱਤੀ ਮਰੇ ਫਕੀਰ ਦੀ ਜਿਹੜੀ ਚਾਉ ਚਾਉ ਨਿਤ ਕਰੇ, ਉਹ ਵੀ ਗਲੀਆਂ ਹੋ ਜਾਣ ਸੁੰਨੀਆਂ ਵਿੱਚ ਮਿਰਜ਼ਾ ਯਾਰ ਫਿਰੇ। ਉਹ ਵੀ ਹੁਜਰੇ ਸ਼ਾਮ ਇੱਕ ਜੱਟੀ ਅਰਜ਼ ਕਰੇ, ਉਹ ਵੀ ਪੰਜ ਸੱਤ ਮਰਨ ਗੁਆਂਢਣਾ, ਬਾਕੀ ਰਹਿੰਦੀਆਂ ਨੂੰ ਉਹ ਵੀ ਕੁੱਤੀ ਮਰੇ ਫਕੀਰ ਦੀ ਜਿਹੜੀ ਚਾਉ ਚਾਉ ਨਿਤ ਕਰੇ। ਰਹਿੰਦੀਆਂ ਜੱਗ ਵਿੱਚ ਮਰਦਾ, ਰਹਿੰਦੀਆਂ ਜੱਗ ਵਿੱਚ, ਰਹਿੰਦੀਆਂ ਜੱਗ ਵਿੱਚ ਹਾਂ ਜੀ ਵਾਰਾਂ ਕਲੀਆਂ। ਓ ਵਾਹਿਗੁਰੂ ਜੀ ਕਾ ਖਾਲਸਾ, ਓ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਧੰਨ ਧੰਨ ਪੀਰ ਬਾਬਾ ਸੈਦ ਕੁੱਲਾ ਜੀ ਬਹਾਵਲਪੁਰ ਦੀ ਪੂਰੀ ਪ੍ਰਬੰਧਕ ਕਮੇਟੀ ਔਰ ਸਾਡੇ ਵੀਰ ਕਵੀਸਰ ਭਾਈ ਹਰਨੇਕ ਸਿੰਘ ਜੀ ਹੀਰਾ, ਭਾਈ ਚੰਨਪ੍ਰੀਤ ਸਿੰਘ ਜੀ ਚੰਨ ਪਿੰਡ ਗਾਦੜੀ ਵਾਲਾ ਤੋਂ, ਉਹਨਾਂ ਵੱਲੋਂ ਬਹੁਤ ਸਾਰਾ ਮਾਣ। ਟਹਿਲ ਸਾਊਂਡ ਪੜਾਣੇ ਤੋਂ, ਜਿਨ੍ਹਾਂ ਦੀ ਬਦੌਲਤ ਅਸੀਂ ਤੁਹਾਡੀ ਸੇਵਾ 'ਚ ਹਾਜ਼ਰੀ ਭਰੀ ਹੈ। ਔਰ ਸਾਡੇ ਬਹੁਤ ਸਤਿਕਾਰਯੋਗ ਪੂਰਨ ਸਿੰਘ ਜੀ ਲੰਬੜਦਾਰ ਸਾਹਿਬ ਮੋਕਮ ਵਾਲੇ ਤੋਂ ਤੇ ਗੁਰਮੀਤ ਸਿੰਘ ਸਾਡੇ ਪੰਜਾਬ ਪੁਲਿਸ ਤੋਂ ਸਾਹਿਬ ਬਹਾਦਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਬਾਈ ਗੁਰਜੀਤ ਬਿੱਟੂ ਪ੍ਰਧਾਨ ਸਾਹਿਬ, ਮੀਤ ਪ੍ਰਧਾਨ ਹਰਪਾਲ ਸਿੰਘ ਜੀ ਦੁਬਈ ਵਾਲੇ, ਗੁਰਮੁਖ ਸਿੰਘ ਜੀ ਖਜ਼ਾਨਚੀ, ਸਾਡੇ ਸੋਨੂ ਜੀ ਅਨੰਦਪੁਰ ਸਾਹਿਬ ਤੋਂ, ਬੋਬੀ ਜੀ ਅਨੰਦਪੁਰ ਸਾਹਿਬ ਤੋਂ, ਗੁਰਿੰਦਰ ਜੀ ਸਾਡੇ ਮੋਰਿੰਡਾ ਬ੍ਰਦਰਸ, ਅਨੇਕ ਸਿੰਘ ਜੀ ਦੜੌਲੀ ਘੁੰਗਰੂਆਂ ਵਾਲੇ, ਮੰਗਾ ਜੀ ਔਰ ਮੰਗਾ ਸ਼ਰਮਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਟਹਿਲ ਸਾਊਂਡ ਪੁਰਾਣੇ ਤੋਂ ਇਹਨਾਂ ਦਾ ਫਿਰ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਲਾਡੀ ਜੀ ਸਾਡੇ ਲਾਡੀ ਔਰ ਸੁੱਖਾ ਮੋਰਿੰਡੇ ਬ੍ਰਦਰਸ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ।